punjabdastavez ਦੇ ਦਰਸ਼ਕਾਂ ਲਈ ਮੈਂ ਇੱਕ ਬਹੁਤ ਹੀ ਅਹਿਮ ਮੁਲਾਕਾਤ ਲੈ ਕੇ ਆਇਆ। ਵਿਸ਼ਾ ਹੈਗਾ ਕਿਸਾਨ ਮੋਰਚੇ ਦੇ ਵਿੱਚ ਖਨੌਰੀ ਸ਼ੁਭਕਰਨ ਦੀ ਹੱਤਿਆ ਜਾਂ ਕਹਿ ਲਓ ਮੌਤ ਦੇ ਬਾਰੇ ਪਰਚਾ ਦਰਜ ਨਹੀਂ ਹੋਇਆ ਹੁਣ ਤੱਕ। ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਕਿ ਪਰਚਾ ਦਰਜ ਕਰਨਾ ਚਾਹੀਦਾ। ਇਹ ਬੜਾ ਜ਼ਰੂਰੀ ਹੁੰਦਾ ਇੱਕ ਪੱਤਰਕਾਰ ਵਾਸਤੇ ਕਿ ਉਹ ਰਾਈਟ ਪਰਸਨ ਨਾਲ ਗੱਲ ਕਰੇ, ਉਹਨੂੰ ਆਇਡੈਂਟੀਫਾਈ ਕਰੇ ਕਿ ਕਿਹੜਾ ਬੰਦਾ ਅਧਿਕਾਰਿਤ ਤੌਰ ਤੇ ਕੁਆਲੀਫਾਈਡ ਹੈ, ਤਜਰਬਾ ਰੱਖਦਾ ਕਿ ਕਿਸੇ ਵਿਸ਼ੇ ਤੇ ਉਹ ਬੋਲ ਸਕੇ ਤੇ ਜਨਤਾ ਨੂੰ, ਵਿਊਅਰਸ ਨੂੰ ਉਹਦੇ ਬਾਰੇ ਗਿਆਨ ਦੇ ਸਕੇ, ਐਕਸਪਲੇਨ ਕਰ ਸਕੇ। ਬੋਲਣ ਨੂੰ ਤਾਂ ਹਰ ਕੋਈ ਬੋਲੀ ਜਾਂਦਾ, ਜਿਹਨੂੰ ਮਰਜ਼ੀ ਪੁੱਛ ਲਓ, ਆਹ ਗਲਤ ਹੋ ਗਿਆ ਜੀ, ਉਹ ਗਲਤ ਹੋ ਗਿਆ ਜੀ, but then who is the right man to talk about it? ਇੱਥੇ ਅਸੀਂ ਲੈ ਕੇ ਹਾਜ਼ਰ ਹਾਂ ਇੱਕ ਹਾਈ ਕੋਰਟ ਦੇ ਰਿਟਾਇਰਡ ਜੱਜ ਸਾਹਿਬ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਰਿਟਾਇਰ ਹੋਏ ਨੇ। ਉਹਨਾਂ ਮੁਲਾਕਾਤ ਕਰਾਵਾਂਗੇ ਤੁਹਾਡੀ, ਖੁੱਲ੍ਹ ਕੇ ਸਵਾਲ ਪੁੱਛਾਂਗੇ, ਸੌਖੇ ਵੀ ਤੇ ਔਖੇ ਵੀ, ਜਿਹਦੇ ਨਾਲ ਤੁਹਾਨੂੰ ਇਹ ਸਪਸ਼ਟ ਹੋ ਜਾਏਗਾ ਕਿ ਕੀ FIR ਹੋ ਸਕਦੀ ਹੈ ਮਾਮਲੇ 'ਚ ਖੱਟਰ ਦੇ ਵਿਰੁੱਧ, ਅਮਿਤ ਸ਼ਾਹ ਦੇ ਵਿਰੁੱਧ ਜਾਂ ਕਿਸੇ ਹੋਰ ਦੇ ਵਿਰੁੱਧ, ਕਿ ਨਹੀਂ ਹੋ ਸਕਦੀ। ਜੇ ਹੋ ਸਕਦੀ ਹੈ, ਕਿਸ ਤਰੀਕੇ ਨਾਲ ਹੋ ਸਕਦੀ ਹੈ, ਪੰਜਾਬ ਪੁਲਿਸ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ, ਇਹਦੇ ਵਿੱਚ ਸੁਪਰੀਮ ਕੋਰਟ ਕੀ ਕਹਿੰਦੀ ਆ, ਕਾਨੂੰਨੀ ਪੋਜੀਸ਼ਨ ਕੀ ਆ। ਆਓ ਮਿਲਦੇ ਹਾਂ ਸਰਦਾਰ ਰਣਜੀਤ ਸਿੰਘ ਰੰਧਾਵਾ, ਜਸਟਿਸ ਰਣਜੀਤ ਸਿੰਘ ਰੰਧਾਵਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜੱਜ ਸਾਹਿਬ ਨੇ 1974 ਚ ਫੌਜ ਜੁਆਇਨ ਕੀਤੀ। ਉਦੋਂ ਬਾਅਦ 86 ਤੱਕ ਫੌਜ ਦੇ ਜਿਹੜਾ ਲੀਗਲ ਕੋਰ ਹੁੰਦਾ, ਉੱਥੇ ਇਹਨਾਂ ਨੇ ਕੰਮ ਕੀਤਾ, ਲਾਅ ਕਰਕੇ ਗਏ ਸੀ। ਤੇ ਦੋਸਤੋ, 1986 ਤੋਂ ਬਾਅਦ ਫਿਰ ਇਹ ਹਾਈ ਕੋਰਟ ਆ ਗਏ ਫੌਜ ਤੋਂ ਬਾਅਦ, ਤੇ 2006 ਚ ਹਾਈ ਕੋਰਟ ਦੇ ਇਹ ਜਸਟਿਸ ਬਣ ਗਏ, ਜੱਜ ਬਣ ਗਏ। ਇੱਕ ਹੋਰ ਜਾਂਦੇ ਨੇ ਕਲੈਰਿਟੀ ਦੇ ਦਿਆਂ, ਜਿਹੜੇ ਹੇਠਲੀਆਂ ਅਦਾਲਤਾਂ 'ਚ ਡਿਸਟ੍ਰਿਕਟ ਲੈਵਲ ਤੇ ਹੁੰਦੇ ਆ, ਉਹ ਜਸਟਿਸ ਨਹੀਂ ਕਹਾਉਂਦੇ, ਉਹ ਜੱਜ ਹੁੰਦੇ ਆ। ਸੈਸ਼ਨ ਜੱਜ ਸਭ ਤੋਂ ਵੱਡਾ ਜੱਜ ਹੁੰਦਾ ਜ਼ਿਲ੍ਹੇ ਲੈਵਲ ਤੇ। ਤੇ ਪੱਤਰਕਾਰਾਂ ਨੂੰ ਵੀ ਗਿਆਨ ਹੋਣਾ ਚਾਹੀਦਾ, ਉਹ ਜਸਟਿਸ ਹੀ ਲਿਖ ਦਿੰਦੇ ਆ ਸੈਸ਼ਨ ਜੱਜਾਂ ਨੂੰ। ਜਸਟਿਸ ਦਾ ਰੁਤਬਾ ਬਹੁਤ ਵੱਡਾ ਹੁੰਦਾ, ਉਹ ਹੁੰਦਾ ਹਾਈ ਕੋਰਟ ਦੇ ਜਿਹੜੇ ਜੱਜ ਆ ਜਸਟਿਸਸ ਹੁੰਦੇ ਆ, ਸੁਪਰੀਮ ਕੋਰਟ ਦੇ ਜੱਜਸ ਜਸਟਿਸਸ ਹੁੰਦੇ ਆ। So there is a difference between the judges of the district courts ਤੇ ਹਾਈ ਕੋਰਟ ਤੇ ਸੁਪਰੀਮ ਕੋਰਟ। ਸੋ ਇਹ ਰੰਧਾਵਾ ਸਾਹਿਬ ਹਾਈ ਕੋਰਟ ਦੇ ਜੱਜ ਸੀ ਤੇ ਇਹਨਾਂ ਦਾ ਨਾਂ ਸੀ ਜਸਟਿਸ RS ਰੰਧਾਵਾ। ਇਹਨਾਂ ਦੀਆਂ ਪ੍ਰਾਪਤੀਆਂ ਦੱਸ ਦਿੰਦਾ। ਇਹਨਾਂ ਨੇ ਇੱਕ ਕਮਿਸ਼ਨ ਹੈੱਡ ਕੀਤਾ, ਉਹ ਕਮਿਸ਼ਨ ਸੀਗਾ ਸੈਕਰੀਲੇਜ ਕਮਿਸ਼ਨ, ਬੇਅਦਬੀਆਂ ਦਾ। ਜਦੋਂ 2017 ਚ ਕੈਪਟਨ ਸਰਕਾਰ ਬਣੀ, ਰੰਧਾਵਾ ਕਮਿਸ਼ਨ ਬਣਿਆ। ਇਹਨਾਂ ਨੇ ਬਰਗਾੜੀ, ਬਹਿਬਲ ਕਲਾਂ ਐਟਸੈਟਰਾ ਉਹ ਸਾਰੇ ਕੀਤੇ, ਰਿਪੋਰਟ ਦਿੱਤੀ। ਇਹਨਾਂ ਨੇ 160 ਪਰਚੇ ਗੁਰੂ ਗ੍ਰੰਥ ਸਾਹਿਬ ਜਾਂ ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦੇ ਜਿਹੜੇ ਮਾਮਲੇ ਸੀ, FIRs, ਉਹਨਾਂ ਦੀ ਤਫਤੀਸ਼ ਕੀਤੀ ਤੇ ਰਿਪੋਰਟ ਦਿੱਤੀ। ਉਹਦੇ ਕਨਕਲੂਜਨਸ ਕੁਝ ਥੋੜ੍ਹੇ ਜਿਹੇ ਹੁਣ ਪੁੱਛ ਲਾਂਗੇ, ਫਿਰ ਕਿਸੇ ਦਿਨ ਫੇਰ ਆ ਜਾਂਗੇ, ਇਹਨਾਂ ਨਾਲ ਵਿਸਤਾਰ 'ਚ ਗੱਲ ਕਰਾਂਗੇ, ਕਿਉਂਕਿ ਅੱਜ ਦਾ ਜਿਹੜਾ ਸਾਡਾ ਵਿਸ਼ਾ ਉਹ ਸਿਰਫ ਹੈਗਾ ਮੋਰਚਾ ਤੇ ਜਿਹੜੀ ਡੈਥ ਹੋਈ ਆ ਸ਼ੁਭਕਰਨ ਸਿੰਘ ਦੀ, 21 ਸਾਲਾ ਜਵਾਨ ਮੁੰਡਾ ਗੱਭਰੂ, ਤੇ ਉਹ ਸਾਰੇ ਮਾਮਲੇ ਤੇ ਅੱਜ ਆਪਾਂ ਗੱਲ ਕਰਾਂਗੇ। ਕੀ ਭਗਵੰਤ ਮਾਨ ਪਰਚਾ ਦਰਜ ਕਰ ਸਕਦਾ ਹੈ? ਕੀ ਪੰਜਾਬ ਪੁਲਿਸ ਉਹਦਾ ਕੋਈ ਹਕੂਕ ਰੱਖਦੀ ਹੈ, ਨਹੀਂ ਰੱਖਦੀ? ਸੁਪਰੀਮ ਕੋਰਟ ਕੀ ਕਹਿੰਦੀ ਹੈ? ਲਓ ਰੰਧਾਵਾ ਸਾਹਿਬ, ਪਹਿਲਾ ਸਵਾਲ ਜੀ, ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਕਿ ਪੰਜਾਬ ਪੁਲਿਸ ਹਰਿਆਣਾ ਦੀ ਪੁਲਿਸ ਦੇ ਵਿਰੁੱਧ FIR ਕਰੇ, ਕਿਉਂਕਿ ਸ਼ੁਭਕਰਨ ਉਹਨਾਂ ਦੀ ਗੋਲੀ ਨਾਲ, ਕਿਸਾਨ ਜਥੇਬੰਦੀਆਂ ਤਾਂ ਕਹਿੰਦੀਆਂ ਜੀ ਪੱਕੀ ਗੋਲੀ ਨਾਲ, ਹਜੇ ਡਾਕਟਰੀ ਮੁਆਇਨਾ ਹੋਇਆ ਨਹੀਂ, ਖੈਰ ਉਹ ਮਰ ਗਿਆ ਉਹਨਾਂ ਦੀ ਗੋਲੀ ਨਾਲ। What do you say, Punjab police ਪਰਚਾ ਦਰਜ ਕਰ ਸਕਦੀ ਹੈ, ਨਹੀਂ ਕਰ ਸਕਦੀ?
ਬਿਲਕੁਲ, ਪੰਜਾਬ ਪੁਲਿਸ ਪਰਚਾ ਦਰਜ ਕਰ ਸਕਦੀ ਹੈ। ਇਹ ਇੱਕ ਕੋਗਨੀਜ਼ੇਬਲ ਅਫੈਂਸ ਹੈ ਜਿਹਦੇ 'ਚ ਉਹ not only ਕਰ ਸਕਦੀ ਹੈ, ਬਟ ਉਹ ਡਿਊਟੀ ਬਾਉਂਡ ਨੇ ਪੰਜਾਬ police case register FIR ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨ।
ਪਰ ਇਹਦੇ ਨਾਲ ਨਾਲ ਹਰਿਆਣਾ ਪੁਲਿਸ ਨੇ ਪ੍ਰੋਸੀਡਿੰਗ ਸ਼ੁਰੂ ਕਰਤੀ ਹੈ ਇਸ ਇੰਸੀਡੈਂਟ ਦੇ ਵਿੱਚ। ਉਹਨਾਂ ਦਾ ਦਾਅਵਾ ਹੈ ਕਿ ਇਹ ਵਕੂਆ ਜਾਂ ਅਕਰੈਂਸ ਸਾਡੀ ਹਦੂਦ 'ਚ ਹੋਈ। ਉਹਨਾਂ ਨੇ, ਜਿਵੇਂ ਮੈਂ ਅੱਜ ਦੀ ਜਿਹੜੀ ਸਾਡੀ ਚੱਲੀ ਹੈਗੀ ਖਬਰ, ਉਹਦੇ ਵਿੱਚ ਦੱਸਿਆ ਕਿ ਉਹਨਾਂ ਦਾ ਕਲੇਮ ਹੈ ਕਿ ਆਹ ਵੀਡੀਓਗ੍ਰਾਫੀ ਅਸੀਂ ਕਰਾਈ ਹੈ ਜਾਂ ਕੋਈ ਹੈਗੀ ਸੀ ਵੀਡੀਓਸ, ਉਹ ਭੇਜੀਆਂ ਪੰਜਾਬ ਨੂੰ, ਪਲੱਸ ਉਹਨਾਂ ਨੇ ਰੈਵਨਿਊ ਅਧਿਕਾਰੀਆਂ ਤੋਂ ਉਸ ਪਲੇਸ ਦਾ ਪੈਮਾਇਸ਼ ਕਰਾਈ ਆ, ਨਿਸ਼ਾਨਦੇਹੀ, ਤੇ ਉਹਨਾਂ ਦਾ ਦਾਅਵਾ ਹੈ ਕਿ ਜੀ ਇਹ ਜਿਹੜਾ ਇਨਸੀਡੈਂਟ ਹੋਇਆ ਇਹ ਸਾਡੀ ਹਦੂਦ ਦੇ ਵਿੱਚ ਹੋਇਆ ਤੇ ਇਸ ਕਰਕੇ ਅਸੀਂ DDR ਕੱਟਤੀ ਆ।
ਪਹਿਲੀ ਗੱਲ ਤਾਂ ਇਹ ਹੈ ਜੀ ਕਿ ਕੋਈ ਕੋਗਨੀਜ਼ੇਬਲ ਅਫੈਂਸ ਹੁੰਦੀ ਹੈ, ਸੁਪਰੀਮ ਕੋਰਟ ਨੇ ਡੈਪਰੀਕੇਟ ਕੀਤੀ ਹੈ ਪ੍ਰੈਕਟਿਸ ਕਿ ਕੋਗਨੀਜ਼ੇਬਲ ਅਫੈਂਸ ਵਿੱਚ DDR ਕੱਟੀ ਜਾਵੇ। ਕੋਗਨੀਜ਼ੇਬਲ ਅਫੈਂਸ ਵਿੱਚ ਹਮੇਸ਼ਾ FIR ਹੁੰਦੀ ਹੈ ਫਸਟ ਇਨਫੋਰਮੇਸ਼ਨ।
ਪਹਿਲਾਂ ਕੋਗਨੀਜ਼ੇਬਲ ਨਾਨ ਕੋਗਨੀਜ਼ੇਬਲ ਦਾ ਡਿਫਰੈਂਸ ਸਾਡੇ ਦਰਸ਼ਕਾਂ ਨੂੰ ਸਮਝਾ ਦਿਓ ਜੀ।
ਕੋਗਨੀਜ਼ੇਬਲ ਅਫੈਂਸ ਉਹ ਹੁੰਦੀ ਹੈ ਜਿਹਦੇ 'ਚ ਪੁਲਿਸ ਨੂੰ ਵਿਦਆਊਟ ਕੋਰਟ ਇੰਟਰਵੈਂਸ਼ਨ ਜਿਹੜਾ ਨਾ ਇੰਟਰਫੇਅਰ ਕਰਨਾ ਪੈਂਦਾ, ਕੋਗਨੀਜ਼ੈਂਸ ਲੈ ਸਕਦੇ, ਇਨਵੈਸਟੀਗੇਸ਼ਨ ਹੋ ਸਕਦੀ ਹੈ।
ਕੋਰਟ ਦੇ ਆਦੇਸ਼ ਤੋਂ ਬਿਨਾਂ ਪਰਚਾ ਦਰਜ ਕਰ ਸਕਦੇ, ਤੇ ਨਾਨ ਕੋਗਨੀਜ਼ੇਬਲ ਚ ਕੀ ਹੁੰਦਾ ਫਿਰ?
ਹਾਂਜੀ। ਨਾਨ ਕੋਗਨੀਜ਼ੇਬਲ 'ਚ ਇਹ ਹੁੰਦਾ ਹੈ ਕਿ ਉਹਦੇ 'ਚ ਉਹਨਾਂ ਦੇ ਡਿਸਕ੍ਰਿਸ਼ਨ ਹੁੰਦੀ ਹੈ, ਜਾਂ ਕੋਰਟ ਡਾਇਰੈਕਟ ਕਰਦਾ ਹੈ ਜਾਂ ਕੋਈ ਇਨਕੁਆਇਰੀ ਤੋਂ ਬਾਅਦ ਉਹ ਜਿਹੜੀ ਕੋਈ ਜੇ ਅਫੈਂਸ ਹੋਵੇ ਤਾਂ ਉਸ 'ਚ ਪਰਚਾ ਦਰਜ ਹੋ ਸਕਦਾ ਹੈ। ਉਹਦੇ 'ਚ ਡਿਫਰੈਂਸ ਹੁੰਦਾ ਥੋੜ੍ਹਾ ਜਿਹਾ।
ਵਾਰੰਟ ਲੈ ਕੇ ਮਤਲਬ?
ਨਹੀਂ, ਵਾਰੰਟ ਦੀ ਡਿਫਰੈਂਟ ਭਾਸ਼ਾ, ਬਟ ਇਹ ਕੋਗਨੀਜ਼ੇਬਲ ਨਾਨ ਕੋਗਨੀਜ਼ੇਬਲ ਅਫੈਂਸਿਸ ਜਿਹੜੀਆਂ ਨੇ ਨਾ, ਉਹ ਡਿਫਾਈਨਡ ਨੇ CrPC ਦੇ ਵਿੱਚ, ਕਿਹੜੀ ਕੋਗਨੀਜ਼ੇਬਲ ਹੈ, ਕਿਹੜੀ ਨਾਨ ਕੋਗਨੀਜ਼ੇਬਲ ਹੈ। ਔਰ ਮਰਡਰ ਜਿਹੜੀ ਹੈ ਉਹ ਕੋਗਨੀਜ਼ੇਬਲ ਅਫੈਂਸ ਹੈ।
ਔਰ ਉਹਦੇ ਵਿੱਚ ਇਹ ਡੈਪਰੀਕੇਟ ਕੀਤੀ ਗਈ ਸੁਪਰੀਮ ਕੋਰਟ ਦੀ ਆਪਣਾ ਜੱਜਮੈਂਟ ਦੇ ਵਿੱਚ।
ਡੈਪਰੀਕੇਟ ਦਾ ਪੰਜਾਬੀ ਕਰ ਦਿਓ।
ਮਤਲਬ ਸੁਪਰੀਮ ਕੋਰਟ ਨੇ ਇਸ ਗੱਲ ਨੂੰ ਬੜਾ ਨਿੰਦਿਆ, ਇਸ ਗੱਲ ਨੂੰ ਕਿ ਜਿਹੜੀ ਕੋਗਨੀਜ਼ੇਬਲ ਅਫੈਂਸ ਹੁੰਦੀ ਹੈ, ਜਿਸ ਤਰ੍ਹਾਂ ਕਿ ਮਰਡਰ ਹੈ, ਉਹਦੇ ਵਿੱਚ DDR record ਕਰਨ ਤੇ FIR register ਨਾ ਕਰਨ, ਇਹ ਨਹੀਂ ਹੋ ਸਕਦਾ, ਇਹ ਇਲੀਗਲ ਹੈ। ਇਨਫੈਕਟ ਇੱਥੋਂ ਤੱਕ ਕਿ ਜਿਹੜਾ ਪੁਲਿਸ ਆਫਸਰ ਜਿਹੜਾ ਕੋਈ ਐਸੀ ਕੋਗਨੀਜ਼ੇਬਲ ਅਫੈਂਸ 'ਚ FIR ਨਹੀਂ ਰਜਿਸਟਰ ਕਰਦਾ, ਉਹਦੇ ਖਿਲਾਫ ਐਕਸ਼ਨ ਹੋ ਸਕਦਾ ਹੈ ਔਰ 2 ਸਾਲ ਤੱਕ ਪਨਿਸ਼ਮੈਂਟ ਹੋ ਸਕਦੀ ਹੈ। ਇਹ ਪ੍ਰੋਵੀਜ਼ਨ ਹੈ ਲਾਅ ਦੇ ਵਿੱਚ।
ਰੰਧਾਵਾ ਸਾਹਿਬ, ਫੋਰ ਐਗਜ਼ਾਮਪਲ ਮੈਂ ਜੇ ਗੱਲ ਕਰਾਂ ਹਰਿਆਣਾ ਦੀ ਸਾਈਡ ਦੀ, ਜੇ ਉਹ ਕਹਿਣ ਵੀ ਇਹ ਲਾਅ ਐਂਡ ਆਰਡਰ the situation create ਹੋ ਰਹੀ ਸੀ, ਅਸੀਂ ਮੌਬ ਨੂੰ ਕੰਟਰੋਲ ਕਰ ਰਹੇ ਸੀ ਤੇ ਅਸੀਂ ਮੌਬ ਨੂੰ ਕੰਟਰੋਲ ਕਰਨ ਦੇ ਵਾਸਤੇ ਇਹ ਫੋਰਸ ਯੂਜ਼ ਕੀਤੀ, ਯਾਨੀ ਕਿ ਗੋਲੀ ਚਲਾਈ, ਰਬੜ ਵਾਲੀ ਚਲਾਈ, ਟੀਅਰ ਗੈਸ ਸ਼ੈੱਲ ਛੱਡੇ, ਤੇ ਫਿਰ ਉਹਦੇ ਤੇ ਵੀ ਪੁਲਿਸ ਜੇ ਬੰਦਾ ਮਰ ਗਿਆ, ਉਹ ਵੀ that amounts to murder.
ਨਹੀਂ, ਦੇਖੋ, ਗੱਲ ਇਹ ਹੈ ਕਿ ਇਹ ਮਰਡਰ ਹੈ, ਕੋਗਨੀਜ਼ੇਬਲ ਮਤਲਬ culpable amounting to not murder ਹੈ, ਇਹ ਸਾਰੀ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੋਏਗੀ ਨਾ। ਇਨਵੈਸਟੀਗੇਸ਼ਨ ਤਾਂ ਹੋਏਗੀ ਜੇ FIR register ਹੋਏਗੀ। ਇਹ ਇਨਵੈਸਟੀਗੇਸ਼ਨ ਦਾ ਫਿਰ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਦੇਖੇਗੀ ਕਿ ਕਿਸ ਹਾਲਾਤ ਦੇ ਵਿੱਚ, whether excessive use of force ਹੈ ਜਾਂ ਉੱਥੇ ਫੋਰਸ ਰਿਕੁਆਇਰਡ ਸੀ ਕਿ ਨਹੀਂ ਰਿਕੁਆਇਰਡ ਸੀ, ਪਲੱਸ ਉਸਨੂੰ ਕਿਸ ਹਾਲਾਤ ਵਿੱਚ ਗੋਲੀ ਵੱਜੀ, ਕਿਸ ਤਰ੍ਹਾਂ ਦੀ ਗੋਲੀ ਵੱਜੀ, ਇਹ ਸਾਰੀਆਂ ਇਨਵੈਸਟੀਗੇਸ਼ਨ ਦਾ ਪਰਪਸ ਹੈ। ਤੋ ਇਹ FIR register ਹੋਏਗੀ ਤਾਂ ਹੀ ਇਨਵੈਸਟੀਗੇਸ਼ਨ ਹੋਏਗੀ ਨਾ। ਇਹ ਇਨਵੈਸਟੀਗੇਸ਼ਨ ਕੀਤਿਆਂ ਬਿਨਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਜੀ ਇਹ ਉਹਨਾਂ ਦਾ ਰਾਈਟ ਸੀ ਜਾਂ ਉਹਨਾਂ ਨੇ ਫੋਰਸ ਠੀਕ ਯੂਜ਼ ਕੀਤੀ। ਇਹ ਤਾਂ ਇਨਵੈਸਟੀਗੇਸ਼ਨ ਦਾ ਪਾਪਾ, FIR register ਤਾਂ ਜਿਹੜੀ ਹੈ ਨਾ।
ਹੁਣ ਇਹ ਹੈ, ਉਹਨਾਂ ਨੇ DDR ਕਰਤੀ, ਤੁਸੀਂ ਕਹਿੰਦੇ ਵੀ DDR ਨਹੀਂ, ਇਹ ਤਾਂ ਸਿੱਧੀ FIR ਹੋਣੀ ਚਾਹੀਦੀ ਆ। ਤੇ FIR ਫਿਰ ਜੇ ਹਰਿਆਣਾ ਪੁਲਿਸ ਕਰਦੇ ਜਾਂ ਪੰਜਾਬ ਪੁਲਿਸ, ਪੰਜਾਬ ਵੀ ਕਰ ਸਕਦੀ, ਹਰਿਆਣਾ ਵੀ ਕਰ ਸਕਦੀ।
ਦੇਖੋ, ਗੱਲ ਇਹ ਹੈ ਕਿ ਸੁਪਰੀਮ ਕੋਰਟ ਨੇ ਇੱਕ ਲਲਿਤਾ ਕੁਮਾਰੀ ਵਰਸਸ ਸਟੇਟ ਆਫ UP the 2013 the case ਹੈ, ਉਹ ਕਨਸਟੀਟਿਊਸ਼ਨਲ ਬੈਂਚ ਡਿਸੀਜਨ ਹੈ। ਉਹਨਾਂ ਨੇ ਕਿਹਾ ਕਿ ਜਦੋਂ ਕੋਈ ਵੀ ਕਿਸੇ ਪੁਲਿਸ ਨੂੰ ਕੰਪਲੇਂਟ ਕਰਦਾ ਹੈ ਆਫ ਅ ਕੋਗਨੀਜ਼ੇਬਲ ਅਫੈਂਸ, ਤਾਂ police is duty bound to register the FIR। ਉਹਦੇ 'ਚ ਜੂਰਿਸਡਿਕਸ਼ਨ ਦਾ ਇਸ਼ੂ ਜਿਹੜਾ ਉਹ ਇਮਟੀਰੀਅਲ ਹੈ, ਉਹ ਕਿੱਥੇ ਦੀ ਜੂਰਿਸਡਿਕਸ਼ਨ ਹੈ, ਕਿੱਥੇ ਦੀ ਨਹੀਂ ਹੈ।
ਹਦੂਦ ਕੋਈ ਮਾਇਨਾ ਨਹੀਂ ਰੱਖਦੀ।
ਕੋਈ ਮਾਇਨਾ ਨਹੀਂ ਰੱਖਦੀ। ਤੇ ਜੇ ਕੋਈ ਹਦੂਦ, ਕੋਈ ਕੰਟਰੋਵਰਸੀ ਹੈ ਹਦੂਦ ਦੇ ਬਾਰੇ, ਤੇ ਉਹਦੇ 'ਚ ਜ਼ੀਰੋ FIR ਹੋ ਸਕਦੀ ਹੈ। ਉਹਨੂੰ ਜ਼ੀਰੋ FIR ਕਹਿੰਦੇ ਨੇ ਉਹਨੂੰ।
ਜ਼ੀਰੋ।
ਔਰ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਇਹ ਨਾ ਰਜਿਸਟਰ ਕਰਨਾ ਜਿਹੜਾ ਨਾ, ਮੇਰੇ ਵਿਚਾਰ ਨਾਲ ਪੰਜਾਬ ਗਵਰਨਮੈਂਟ ਜਿਹੜੀ ਹੈ ਜਾਂ ਪੰਜਾਬ ਦੇ ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਉਹ ਬਿਲਕੁਲ ਗੈਰ ਕਾਨੂੰਨੀ ਗੱਲ ਕਰ ਰਹੇ ਨੇ। ਜਦੋਂ ਇੱਕ ਕੰਪਲੇਂਟ ਪੁਲਿਸ ਕੋਲ ਜਾਂਦੀ ਹੈ, ਉੱਥੇ ਰਜਿਸਟ੍ਰੇਸ਼ਨ ਆਫ FIR ਵਾ, ਉਹ ਡਿਊਟੀ ਬਾਉਂਡ ਨੇ, ਜੂਰਿਸਡਿਕਸ਼ਨ ਦਾ ਇਸ਼ੂ ਲੈ ਕੇ ਉਹ ਇਹਨੂੰ ਰਿਫਿਊਜ਼ ਨਹੀਂ ਕਰ ਸਕਦੇ ਰਜਿਸਟਰ ਕਰਨ ਤੋਂ।
ਤੇ ਫਿਰ ਦੋ FIR ਹੋ ਜਾਣ ਜੇ ਫੋਰ ਐਗਜ਼ਾਮਪਲ ਉਧਰ ਹਰਿਆਣਾ ਵੀ ਕਰਦੇ।
ਸ਼ਾਇਦ ਇਸੇ ਗੱਲ ਨੂੰ ਦੇਖਣ ਵਾਸਤੇ ਜ਼ੀਰੋ FIR ਕਹੀ ਜਾਂਦੀ ਹੈ ਕਿ ਜਿਹੜੀ ਜੇ ਜੂਰਿਸਡਿਕਸ਼ਨ ਦਾ ਕੋਈ ਝਗੜਾ ਹੋਵੇ ਤੇ ਜ਼ੀਰੋ FIR ਹੋ ਜਾਂਦੀ ਹੈ। ਔਰ ਮੈਂ ਇਸ ਦੇ ਬਾਰੇ ਤੁਹਾਡਾ ਧਿਆਨ ਦਿਲਾਉਣਾ ਚਾਹੁੰਦਾ। ਦੋ ਕਲੈਰੀਫਿਕੇਸ਼ਨ ਸੈਂਟਰਲ ਗਵਰਨਮੈਂਟ ਨੇ, ਮਿਨਿਸਟਰੀ ਆਫ ਹੋਮ ਅਫੇਅਰਸ ਨੇ ਇਸ਼ੂ ਕੀਤੀਆਂ। ਇੱਕ ਜਿਹੜੀ ਹੈਗੀ ਹੈ, ਉਹ 6 ਫਰਵਰੀ 2014 ਦੀ ਹੈ। ਉਹਦੇ ਚ ਸੀਗਾ compulsory registration of FIR 154 section when information makes out a cognizable offence। ਇਹਦੇ ਚ ਕਨਸਟੀਟਿਊਸ਼ਨ ਬੈਂਚ ਦਾ ਡਿਸੀਜਨ ਉਹਨਾਂ ਨੇ ਹਵਾਲਾ ਦਿੰਦੇ ਹੋਏ ਇਹ ਕਿਹਾ ਕਿ ਕੋਈ ਵੀ ਕੋਗਨੀਜ਼ੇਬਲ ਅਫੈਂਸ ਜਦੋਂ ਕੋਈ ਰਿਪੋਰਟ ਹੁੰਦੀ ਹੈ, police is duty bound to register FIR ਔਰ ਜੂਰਿਸਡਿਕਸ਼ਨ ਉਹਦੀ ਜਿਹੜੀ ਹੈਗੀ ਹੈ, ਟੈਰੀਟੋਰੀਅਲ ਜੂਰਿਸਡਿਕਸ਼ਨ is immaterial. ਔਰ ਇਹਦੇ 'ਚ ਹੀ ਉਹਨਾਂ ਨੇ, ਸੁਪਰੀਮ ਕੋਰਟ ਨੇ ਕਿਹਾ ਕਿ ਜੇ ਪੁਲਿਸ ਆਫਸਰ ਨਾ ਰਜਿਸਟਰ ਕਰੇ FIR ਤੇ ਉਹ ਪਨਿਸ਼ੇਬਲ ਹੈ ਸੈਕਸ਼ਨ 186 166 ਏ CrPC, ਜਿਹੜਾ ਕਿ ਜਿਹਦੇ ਖਿਲਾਫ ਪਰਚਾ ਹੋ ਸਕਦਾ ਹੈ, ਤੇ ਉਹ ਡਿਸਕ੍ਰਾਈਬ ਕਰਦਾ ਹੈ ਕਿ ਅਫੈਂਸ ਜਿਹੜੀ ਹੈ, ਇਹ ਪਨਿਸ਼ੇਬਲ ਬਾय।
ਆ ਬਹੁਤ ਇੰਪੋਰਟੈਂਟ ਚੀਜ਼, ਇੱਕ ਮਿੰਟ, ਬਹੁਤ ਇਹਨੂੰ ਆਪਾਂ ਹਾਈਲਾਈਟ ਕਰ ਦਈਏ। ਦਰਸ਼ਕੋ, ਇਹਦਾ ਮਤਲਬ ਇਹ ਹੈ, 166 ਕੀ ਹੁੰਦਾ? ਜੇ ਥਾਣੇਦਾਰ ਕੋਗਨੀਜ਼ੇਬਲ ਅਫੈਂਸ ਦੇ ਬਾਰੇ ਪਰਚਾ ਦਰਜ ਨਹੀਂ ਕਰਦਾ, ਤੁਸੀਂ ਉਹਦੀ ਸ਼ਿਕਾਇਤ ਕੋਰਟ ਨੂੰ ਕਰ ਸਕਦੇ ਹੋ। ਕੋਰਟ 'ਚ ਹੀ ਜਾਊਗੀ ਜੀ?
ਕੋਰਟ 'ਚ ਵੀ ਜਾ ਸਕਦੀ ਹੈ। ਉਹਦੇ 'ਚ ਇਹ ਮਤਲਬ ਇਹ ਪਨਿਸ਼ਮੈਂਟ ਪ੍ਰਿਸਕ੍ਰਾਈਬਡ ਹੈ ਉਹ 2 ਸਾਲ ਵਾਸਤੇ, ਇਸ ਕਰਕੇ ਕਿ
ਨਹੀਂ, 166 ਦੀ ਸ਼ਿਕਾਇਤ ਕਿੱਥੇ ਜਾਊਗੀ?
166 ਦੀ ਕੰਪਲੇਂਟ ਜਿਹੜੀ ਹੈ, ਉਹ ਕੋਰਟ 'ਚ, CrPC 'ਚ ਕੋਰਟ 'ਚ ਦਰਜ ਹੋ ਸਕਦੀ ਹੈ ਜਾਂ ਪੁਲਿਸ ਨੂੰ ਵੀ ਕੀਤੀ ਜਾ ਸਕਦੀ ਹੈ, ਪਰ ਪੁਲਿਸ ਤੇ ਆਪਣੇ ਖਿਲਾਫ ਨਹੀਂ
ਪੁਲਿਸ ਨੇ ਪੁਲਿਸ ਦੇ ਖਿਲਾਫ ਥੋੜੀ ਕਰਨੀ ਹੈ। ਸੋ ਨੈਚੁਰਲੀ ਦਰਸ਼ਕਾਂ ਨੂੰ ਦੱਸ ਦਈਏ ਵੀ 166 ਦੀ ਧਾਰਾ ਇੱਕ ਖਾਸ ਤੁਹਾਡੇ ਨਾਲ ਤੁਹਾਡੇ ਕੋਈ ਫ੍ਰੈਕਚਰ ਹੋ ਗਿਆ, ਹੱਥ ਵੱਢ ਗਿਆ, ਮਤਲਬ ਕਿ ਝਗੜਾ ਹੋ ਗਿਆ ਤੇ ਥਾਣੇਦਾਰ ਪਰਚਾ ਦਰਜ ਨਹੀਂ ਕਰਦਾ, ਪਤਾ ਨਹੀਂ ਹੁੰਦਾ ਪਿੰਡ ਵਾਲਿਆਂ ਨੂੰ, ਜਿਹੜੇ ਲੋਕ ਆਮ ਸਧਾਰਨ ਹੈ, ਵੀ ਹੁਣ ਕਰੀਏ ਕੀ, ਵਿਚਾਰੇ ਘਰੇ ਬਹਿ ਜਾਂਦੇ ਥੱਕ ਥੁੱਕ ਕੇ ਗੇੜੇ ਮਾਰ ਕੇ, ਜਾਂ ਫਿਰ ਪੁਲਿਸ ਵਾਲੇ ਮੰਗਦੇ ਹਿਸਾਬ ਕਿਤਾਬ ਜਾਂ ਵੀ ਇਹ ਕਰੋ, ਸਾਡਾ ਸੇਵਾ ਕਰੋ। ਤੁਸੀਂ ਉਸ ਸਥਿਤੀ 'ਚ ਕਰਨਾ ਕੀ ਹੈ? 166 ਦੀ ਕਿਸੇ ਵਕੀਲ ਨੂੰ ਸਲਾਹ ਕਰਕੇ 166 ਦੀ ਦਰਖਾਸਤ ਅਦਾਲਤ 'ਚ ਜੱਜ ਅੱਗੇ ਮੂਵ ਕਰ ਦਿਓ। ਜੱਜ ਕਹਿ ਸਕਦਾ ਹੈ ਵੀ ਆਹ ਕੋਗਨੀਜ਼ੇਬਲ ਅਫੈਂਸ ਆ, ਮੈਡੀਕਲ ਆ, ਬੰਦੇ ਦੀ ਲੱਤ ਵੱਢਤੀ ਆ, ਬਾਂਹ ਵੱਢਤੀ ਆ, ਫ੍ਰੈਕਚਰ ਹੋ ਗਿਆ, ਤੇ ਥਾਣੇਦਾਰ ਦੇ ਵਿਰੁੱਧ ਪਰਚਾ ਦਰਜ ਕਰੋ। ਅਦਾਲਤਾਂ ਕੋਲ ਇੰਨੀ ਸ਼ਕਤੀ ਆ, ਜੇ ਤੁਸੀਂ ਅਦਾਲਤਾਂ ਨੂੰ ਸਹੀ ਟਾਈਮ ਤੇ ਜਾ ਕੇ ਉਹਨਾਂ ਦੀ ਘੰਟੀ ਖੜਕਾਓ, ਉਹਨਾਂ ਦੇ ਅੱਗੇ ਜਾ ਕੇ ਫਰਿਆਦ ਕਰੋ। ਐਮ ਆਈ ਰਾਈਟ ਜੀ ਜੱਜ ਸਾਹਿਬ?
ਬਿਲਕੁਲ ਠੀਕ ਹੈ ਜੀ। ਇਹ 482 ਚ ਪਟੀਸ਼ਨ ਪਾਈ ਜਾ ਸਕਦੀ ਹੈ ਜੇ FIR ਨਾ ਵੀ ਹੋਵੇ।
482।
ਹਾਂਜੀ, 482 CrPC। ਅੱਛਾ, ਫਿਰ ਇਹ 6 ਫਰਵਰੀ 2014 ਨੂੰ ਫਿਰ ਰੀਇਟਰੇਟ ਕੀਤੀਆਂ ਗਈਆਂ ਸੈਂਟਰਲ ਗਵਰਨਮੈਂਟ ਹੋਮ ਮਿਨਿਸਟਰੀ ਵੱਲੋਂ ਇਹ ਡਾਇਰੈਕਸ਼ਨਸ ਕਿ ਇਹ ਕਨਸਟੀਟਿਊਸ਼ਨ ਬੈਂਚ ਦਾ ਡਿਸੀਜਨ ਹੈ, ਇਸ ਕਰਕੇ ਇਸ ਨੂੰ ਮੰਨਣਾ ਜਿਹੜਾ ਸਭ ਵਾਸਤੇ ਲਾਜ਼ਮੀ ਹੈ। ਫਿਰ
ਇਹ ਚਿੱਠੀ ਸੈਂਟਰਲ ਗਵਰਨਮੈਂਟ ਨੇ ਕੱਢੀ ਆ?
ਹਾਂਜੀ।
ਦਿਖਾਓ, ਦੇ ਮੈਨੂੰ, ਦੇ ਦਿਓ ਕਾਪੀ ਪਲੀਜ਼।
ਇਹ ਫਿਰ 12 ਅਕਤੂਬਰ 2015 ਨੂੰ ਫਿਰ ਐਡਵਾਈਜ਼ਰੀ ਜਿਹੜੀ ਹੈ ਇਹ "No discrimination in compulsory register of FIR regarding", ਇਹ 12 ਅਕਤੂਬਰ 2015 ਨੂੰ ਫਿਰ ਇਹਨੂੰ ਰੀਇਟਰੇਟ ਕੀਤਾ ਗਿਆ ਸੈਂਟਰਲ ਗਵਰਨਮੈਂਟ ਵੱਲੋਂ।
ਇਹ ਸਿੱਧਾ ਹੀ ਵਿਸ਼ਾ ਦਾ compulsory registration of FIR under section 154 CrPC when information makes out a cognizable offence.
ਬਿਲਕੁਲ ਠੀਕ ਹੈ ਜੀ।
ਕਹਿੰਦਾ ਬੜਾ ਕਲੀਅਰ ਲਿਖਿਆ ਜੀ ਇਹ, ਮਤਲਬ ਕਿ ਸੈਂਟਰਲ ਗਵਰਨਮੈਂਟ ਨੇ ਖੁਦ ਚਿੱਠੀ ਜਾਰੀ ਕੀਤੀ ਹੈ ਦਰਸ਼ਕੋ ਕਿ ਧਾਰਾ 154 CrPC ਦੇ ਤਹਿਤ ਜੇ ਕੋਗਨੀਜ਼ੇਬਲ ਅਫੈਂਸ ਹੈ, ਕੋਗਨੀਜ਼ੇਬਲ ਅਫੈਂਸ ਕੀ ਆ? ਉਹ CrPC ਜਿਹੜਾ ਬਣਿਆ ਅੰਗਰੇਜ਼ ਬਣਾ ਗਏ ਸੀ, ਉਹਨਾਂ ਦੇ ਵਿੱਚ ਲਿਸਟ ਦਿੱਤੀ, ਇੱਕ ਸ਼ਡਿਊਲ ਦਿੱਤਾ ਵੀ ਕਿਹੜੇ ਕਿਹੜੇ ਜੁਰਮ ਕੋਗਨੀਜ਼ੇਬਲ ਆ, ਤੇ ਜੁਰਮ ਉਹਦੇ ਤੁਹਾਡਾ ਲਿਸਟ ਦੇ ਵਿੱਚ ਤੁਹਾਡਾ ਜੁਰਮ ਆ ਗਿਆ ਤਾਂ ਪਰਚਾ ਦਰਜ ਕਰਨਾ ਹੀ ਕਰਨਾ ਹੈ। ਇਹ ਕੇਂਦਰ ਸਰਕਾਰ ਦੇ ਹੁਕਮ ਆ। ਕਿਉਂ ਜੀ?
ਬਿਲਕੁਲ ਠੀਕ ਹੈ ਜੀ। ਇਹ ਫਿਰ ਇਹ 12 ਅਕਤੂਬਰ ਨੂੰ ਰੀਇਟਰੇਟ ਕੀਤੀ ਗਈ ਇਹੀ ਐਡਵਾਈਜ਼ਰੀ, ਜਿਹਦੇ 'ਚ ਉਹਨਾਂ ਨੇ ਕਿਹਾ ਗਿਆ 12 ਅਕਤੂਬਰ 2015 ਨੂੰ ਕਿ ਸਾਰੇ ਚੀਫ ਸੈਕਟਰੀ ਨੂੰ, ਸਾਰੇ ਸੈਂਟਰਲ ਗਵਰਨਮੈਂਟ UT ਨੂੰ ਇਹ ਚਿੱਠੀਆਂ ਲਿਖੀਆਂ ਗਈਆਂ ਕਿ ਇਹ ਜਿਹੜਾ FIR registration ਹੈ, ਇਹ ਕੰਪਲਸਰੀ ਮਸਟ ਹੈ। ਇਹਦੇ 'ਚ ਲਿਖਿਆ, "Advisory on no discrimination in compulsory registration of FIR"। ਇਹ 2015 ਦੀ ਇਹ ਚਿੱਠੀ ਹੈ ਜੀ।
ਮੈਂ ਇਹ ਫਿਰ ਆਪਣੇ ਰਿਕਾਰਡ ਰੱਖ ਲੈਂਦਾ ਜੀ, ਮੇਰੇ ਕੰਮ ਆਉਣਗੇ ਅਗਲੀਆਂ ਖਬਰਾਂ 'ਚ। ਤੇ ਇਹ ਮਸਲਾ ਬੜਾ ਭਖਿਆ ਹੋਇਆ ਰੰਧਾਵਾ ਸਾਹਿਬ। ਇਧਰੋਂ ਜੋ ਕੱਲ ਸਾਨੂੰ ਸੂਚਨਾ ਮਿਲੀ ਤੇ ਅਸੀਂ ਅੱਜ ਵਾਲੀ ਆਪਣੀ ਜਿਹੜੀ ਆ ਰਿਕਾਰਡਿੰਗ ਇਹ ਤਾਂ ਚੱਲਣੀ ਹੈਗੀ ਆ ਨੈਕਸਟ ਡੇ, ਜਿਹੜੀ ਅਸੀਂ ਕੱਲ ਕੀਤੀ ਉਹ ਅੱਜ ਚੱਲੀ। ਉਹ 'ਚ ਅਸੀਂ ਇਹ ਦੱਸਿਆ ਕਿ ਜਿਹੜੇ ਗਵਰਨਮੈਂਟ ਲਾਇਰ ਆ ਪੰਜਾਬ ਸਰਕਾਰ ਦੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਝਾਅ ਦਿੱਤਾ ਜੀ ਪਰਚਾ ਦਰਜ ਕਰਨਾ ਬਣਦਾ ਨਹੀਂ ਟੈਕਨੀਕਲੀ, ਲੀਗਲੀ। ਇਸ ਕਿਸਮ ਦੀ ਰਾਏ ਜੋ ਸਾਡੇ ਸੂਤਰਾਂ ਨੇ ਸਾਨੂੰ ਦੱਸਿਆ ਕਿ ਮੁੱਖ ਮੰਤਰੀ ਨੂੰ ਦਿੱਤੀ ਗਈ ਹੈ। ਮੁੱਖ ਮੰਤਰੀ ਨੇ ਤਾਂ ਪਹਿਲਾਂ ਅਸ਼ੋਰ ਕੀਤਾ ਸੀ ਵੀ ਮੈਂ ਕਾਰਵਾਈ ਸਖਤ ਤੋਂ ਸਖਤ ਕਰੂੰਗਾ। ਉਧਰ ਜਿਹੜੇ ਕਿਸਾਨ ਹੈ ਉਹ ਅੜੇ ਹੋਏ ਆ ਵੀ ਪਹਿਲਾਂ ਪਰਚਾ ਦਰਜ ਕਰੋ, ਫਿਰ ਪੋਸਟਮਾਰਟਮ ਕਰਾਂਗੇ, ਫਿਰ ਕ੍ਰਿਮੇਸ਼ਨ ਕਰਾਂਗੇ। ਤੇ ਜਿਹੜਾ ਉਹਨਾਂ ਨੇ ਕਿਹਾ ਮੈਂ ਕਰੋੜ ਰੁਪਈਆ ਦੇ ਦਿੰਦਾ ਤੇ ਇੱਕ ਨੌਕਰੀ ਦੇ ਦਿੰਦਾ, ਮਾਨ ਸਾਹਿਬ ਕਹਿੰਦੇ ਪਰਿਵਾਰ ਨੂੰ, ਤੇ ਉਹਨਾਂ ਨੇ ਰੱਦ ਕਰਤਾ। ਤੁਸੀਂ ਪੜ੍ਹ ਲਿਆ ਹੋਣਾ ਸਾਰੇ ਅਖਬਾਰਾਂ 'ਚ। ਹੁਣ what is your view ਕਿ ਪਰਚਾ ਦਰਜ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਨਹੀਂ, ਇਹ ਬਿਲਕੁਲ ਪਰਚਾ ਦਰਜ ਹੋਣਾ ਚਾਹੀਦਾ ਜੀ। ਜੇ ਕੋਈ ਗਵਰਨਮੈਂਟ ਨੂੰ ਇਹ ਐਡਵਾਈਜ਼ ਕਰ ਰਿਹਾ ਕੋਈ ਕੌਂਸਲ ਕਿ ਪਰਚਾ ਨਹੀਂ ਦਰਜ ਹੋ ਸਕਦਾ, ਉਹ ਬਹੁਤ ਗਲਤ ਐਡਵਾਈਜ਼ ਹੈ, ਉਹ ਇਲੀਗਲ ਐਡਵਾਈਜ਼ ਹੈ, ਉਹ ਅਗੇਂਸਟ ਦੀ ਲਾਅ ਐਡਵਾਈਜ਼ ਹੈ। ਮੈਂ ਉਹਦਾ ਬਿਲਕੁਲ ਮਦਈ ਨਹੀਂ ਹਾਂ। ਔਰ ਮੈਂ ਤੁਹਾਡੇ ਸਾਹਮਣੇ ਦੋ ਚਿੱਠੀਆਂ ਰੱਖ ਦਿੱਤੀਆਂ ਨੇ ਜਿਹੜੀਆਂ ਸੈਂਟਰਲ ਗਵਰਨਮੈਂਟ ਨੇ ਸਟੇਟ ਗਵਰਨਮੈਂਟ ਚੀਫ ਸੈਕਟਰੀਜ਼ ਨੂੰ ਲਿਖੀਆਂ ਨੇ, ਔਰ ਉਹਦੇ 'ਚ ਕਲੀਅਰਲੀ ਕਿਹਾ ਗਿਆ ਹੈ ਕਿ ਜਦੋਂ ਕੌਗਨੀਜ਼ੇਬਲ ਅਫੈਂਸ ਕੋਈ ਰਿਪੋਰਟ ਹੁੰਦੀ ਹੈ, ਟੈਰੀਟੋਰੀਅਲ ਜੁਰਿਸਡਿਕਸ਼ਨ is ਇਮਟੀਰੀਅਲ, ਉਦੋਂ ਉਹ FIR register ਕਰਨਾ ਡਿਊਟੀ ਬਾਉਂਡ ਹੈ ਪੁਲਿਸ ਵਾਸਤੇ। ਇਹ ਪੁਲਿਸ, ਪੰਜਾਬ ਪੁਲਿਸ ਦੀ ਜੇ ਕੌਗਨੀਜ਼ੇਬਲ ਅਫੈਂਸ ਰਿਪੋਰਟ ਹੁੰਦੀ ਹੈ ਇਸ ਕੇਸ ਦੇ ਵਿੱਚ ਮਰਡਰ ਦੀ, ਤੇ ਉਹ they are duty bound to register FIR and carry out investigation.
ਅੱਛਾ, ਆਪਾਂ ਅਗਲਾ ਸਿਨੈਰੀਓ ਵੇਖਦੇ ਹਾਂ।
ਰੰਧਾਵਾ ਸਾਹਿਬ, ਦੇਖੋ, ਫੋਰ ਐਗਜ਼ਾਮਪਲ ਇਹ ਪਰਚਾ ਦਰਜ ਨਹੀਂ ਕਰਦੇ, ਉਧਰੋਂ ਹਰਿਆਣੇ ਵਾਲੇ ਵੀ ਨਹੀਂ ਕਰਦੇ, ਤੇ ਫਿਰ ਕਿਸਾਨ ਕੀ ਕਰਨ? ਸੁਝਾਅ ਦਿਓ ਤੁਸੀਂ, ਦੱਸੋ।
ਉਹਦੇ 'ਚ ਤੇ ਸੈਕੰਡ ਆਪਸ਼ਨ ਇਹ ਹੈਗੀ ਕਿ 482 CrPC ਦੇ ਵਿੱਚ ਹਾਈ ਕੋਰਟ ਵਿੱਚ ਡਾਇਰੈਕਟ ਪਟੀਸ਼ਨ ਪਾਈ ਜਾ ਸਕਦੀ ਹੈ ਕਿ ਜੀ ਇਹ ਕੋਗਨੀਜ਼ੇਬਲ ਅਫੈਂਸ ਹੈ, ਅਸੀਂ ਰਿਪੋਰਟ ਕਰ ਰਹੇ ਹਾਂ, ਪੁਲਿਸ ਰਜਿਸਟਰ ਨਹੀਂ ਕਰ ਰਹੀ। ਦੂਸਰੀ ਜਿਹੜੀ ਹੈ ਉਹ ਮੈਜਿਸਟ੍ਰੇਟ, ਜਿਹੜਾ ਕੰਪੀਟੈਂਟ ਮੈਜਿਸਟ੍ਰੇਟ ਹੈ ਲੋਕਲ ਜੂਰਿਸਡਿਕਸ਼ਨ ਦਾ, ਉੱਥੇ ਵੀ ਪਟੀਸ਼ਨ ਪਾਈ ਜਾ ਸਕਦੀ ਹੈ 156 ਦੇ ਵਿੱਚ ਕਿ ਇਹ ਜਿਹੜੀ ਹੈ ਕੋਗਨੀਜ਼ੇਬਲ ਅਫੈਂਸ ਹੈਗੀ ਹੈ ਤੇ ਇਹਨੂੰ ਰਜਿਸਟਰ, ਪੁਲਿਸ ਨੂੰ ਡਾਇਰੈਕਸ਼ਨ ਦਿੱਤੀ ਜਾਣ ਰਜਿਸਟਰ। ਪਰ 482 is a better remedy.
ਇਹ 482, ਇਹ ਅੱਗੇ ਕੀ ਲੱਗਦਾ ਇਹਦੇ?
CrPC।
CrPC। ਇਹ ਹਾਈ ਕੋਰਟ 'ਚ ਹੈ ਤੇ ਜਿਹੜਾ 156 ਹੈਗੀ ਆ CrPC, ਉਹ ਲੋਅਰ ਕੋਰਟ 'ਚ ਹੈ।
Lower court.
ਮਤਲਬ ਕਿ ਦੋ ਦੋ ਕੋਰਟਾਂ 'ਚ ਵੱਖਰੇ ਵੱਖਰੇ ਕਾਨੂੰਨ ਆ।
ਨਹੀਂ ਜੀ, ਵੱਖਰੇ ਕਾਨੂੰਨ ਨਹੀਂ ਹੈ, ਆਪਸ਼ਨਸ ਨੇ। ਤੁਸੀਂ ਇੱਕ ਆਪਸ਼ਨਸ ਉੱਥੇ ਐਕਸਰਸਾਈਜ਼ ਕਰ ਸਕਦੇ ਹੋ ਤੇ ਇੱਥੇ ਜਿਹੜੀ 482 ਹੈ CrPC ਹੈਗਾ, ਉਹ ਹੈਗਾ inherent jurisdiction of the High Court। ਉਹ ਇਨਹੈਰੈਂਟ ਜੂਰਿਸਡਿਕਸ਼ਨ ਦੇ ਵਿੱਚ ਕੋਈ ਵੀ ਤੁਸੀਂ ਜਿਹੜਾ ਮਾਮਲਾ ਹਾਈ ਕੋਰਟ ਦੇ ਨਜ਼ਰ 'ਚ ਲਿਆ ਸਕਦੇ ਹੋ। ਔਰ ਇਹ ਬੜੀ ਰੂਟੀਨ ਗੱਲ ਸੀ, ਰੂਟੀਨ ਗੱਲ ਹੁਣ ਵੀ ਹੈ ਕਿ ਹਾਈ ਕੋਰਟ ਦੇ ਵਿੱਚ ਆਮ ਲੋਕੀ ਜਿਹੜੇ 482 ਚ ਜਿਹੜੇ ਜਾਂਦੇ ਨੇ, 482 CrPC 'ਚ, ਜਿੱਥੇ ਕਿ ਪੁਲਿਸ ਕੋਈ ਆਪਣਾ ਕੇਸ ਰਜਿਸਟਰ ਕਰਨ ਤੋਂ ਆਨਾਕਾਨੀ ਕਰੇ। ਇਸ ਕਰਕੇ ਮੇਰੇ ਹਿਸਾਬ ਨਾਲ ਜੇ ਉਹਨਾਂ ਕੋਲ ਆਪਸ਼ਨ ਹੈ ਕਿਸਾਨਾਂ ਕੋਲ ਕਿ ਉਹ ਜੇ ਨਹੀਂ ਮੰਨਦੀ ਪੁਲਿਸ ਤੇ ਫਿਰ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ।
ਲਓ ਦੋਸਤੋ, ਬਹੁਤ ਵਧੀਆ ਰਾਹ ਦੱਸਤਾ ਜੱਜ ਸਾਹਿਬ ਨੇ। ਛੱਡੋ ਖਹਿੜਾ ਸਾਰਿਆਂ ਦਾ ਹੀ ਨਾ, ਫਿਰ ਉਹ ਪਿੱਛੇ ਪਿੱਛੇ ਇਹਨਾਂ ਦੇ ਵੀ ਕਰੋ ਕਰੋ ਕਰੋ, ਪਰਚਾ ਦਰਜ ਕਰੋ। ਆ ਜਾਓ ਹਾਈ ਕੋਰਟ ਚੰਡੀਗੜ੍ਹ ਆ ਜਾਓ, 482 CrPC ਤਹਿਤ ਤੇ ਪਟੀਸ਼ਨ ਪਾ ਦਿਓ। ਵਕੀਲ ਤੁਹਾਨੂੰ ਬਥੇਰੇ ਮਿਲ ਜਾਣੇ ਹਮਾਇਤੀ, ਪੈਸੇ ਬਹੁਤੇ ਲੱਗਣੇ ਨਹੀਂ, ਸਪੋਰਟਰ ਹੈਗੇ ਤੁਹਾਡੇ, ਦਾਵਾ ਪਾ ਦਿਓ, ਡਾਇਰੈਕਸ਼ਨ ਦਵਾ ਦਿਓ। ਚਲੋ ਜੀ, ਡਾਇਰੈਕਸ਼ਨ ਆ ਗਈ, FIR ਦਰਜ ਹੋ ਗਈ। ਉਦੋਂ ਬਾਅਦ ਜਿਹੜੀ ਤਫਤੀਸ਼ ਕਰਨੀ ਹੈ, ਚਲਾਨ ਦੇਣਾ, ਜੇ ਕਿਸੇ ਦਾ ਕੋਈ ਕਸੂਰ ਨਿਕਲਦਾ। ਹੁਣ ਕਸੂਰ ਤਾਂ ਕੱਢੀ ਜਾਂਦੇ ਆ ਖੱਟਰ ਦਾ, ਅਮਿਤ ਸ਼ਾਹ ਦਾ, ਉਹਨਾਂ ਦੇ ਵਿਰੁੱਧ ਕਾਰਵਾਈ ਹੋ ਸਕਦੀ ਹੈ? ਪੰਜਾਬ ਪੁਲਿਸ ਕਰ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ।
ਕਿਵੇਂ, ਵਾਟ ਗਰਾਊਂਡਸ?
ਦੇਖੋ, ਜੇ ਇਨਵੈਸਟੀਗੇਸ਼ਨ 'ਚ ਇਹ ਪਾਇਆ ਜਾਂਦਾ ਹੈ ਕਿ ਕੋਈ ਕਨਾਈਵੈਂਸ ਹੈ, ਕੋਈ ਕਨਸਪੀਰੇਸੀ ਹੈ ਜਿਹਦੇ ਤਹਿਤ ਇਹ ਗੋਲੀ ਚੱਲੀ ਤੇ ਬੰਦਿਆਂ ਨੂੰ ਮਾਰਿਆ ਗਿਆ ਜਾਂ ਕੋਈ ਡਾਇਰੈਕਸ਼ਨ ਆਈਆਂ ਨੇ, ਤੇ anybody whosoever he may be, ਸਭ ਤੋਂ ਕਾਨੂੰਨ ਸਭ ਤੋਂ ਉੱਪਰ ਹੈ, ਕੋਈ ਵੀ ਪੋਜੀਸ਼ਨ ਭਾਵੇਂ ਹੋਵੇ ਉਸ ਦੀ।
ਨਹੀਂ, ਤੁਸੀਂ ਪ੍ਰੈਕਟੀਕਲੀ ਕਰੀਏ ਆਪਾਂ ਗੱਲ ਬਈ, ਇਹ ਸਾਬਤ ਕਿਵੇਂ ਹੋਊਗਾ ਵੀ ਅਮਿਤ ਸ਼ਾਹ ਨੇ ਚਲਵਾਈ ਹੈ ਜਾਂ ਖੱਟਰ ਨੇ ਚਲਵਾਈ ਹੈ? ਦੇਖੋ, ਨੈਚੁਰਲੀ ਹੈੱਡ ਆਫ ਮੁੱਖ ਮੰਤਰੀ ਦਾ, ਹੈੱਡ ਆਫ ਸਟੇਟ ਦਾ, ਜੋ ਕੋਈ ਥੱਲੇ ਹੋ ਰਿਹਾ ਹੈ ਉਹਦੀ ਸੁਪਰਵਿਜ਼ਨ ਥੱਲੇ ਹੋ ਰਿਹਾ, ਪਰ ਉਹ ਡਾਇਰੈਕਟ ਇਨਵੋਲਵਮੈਂਟ ਕਿਵੇਂ ਸਾਬਤ ਹੋਊਗੀ?
ਦੇਖੋ, ਗੱਲ ਇਹ ਡਾਇਰੈਕਟ ਇਨਵੋਲਵਮੈਂਟ ਤਾਂ ਮੈਂ ਇਹ ਨਹੀਂ ਕਹਿ ਸਕਦਾ ਡਾਇਰੈਕਟ ਇਨਵੋਲਵਮੈਂਟ ਉਹਨਾਂ ਦੀ ਹੈ ਕਿ ਨਹੀਂ ਹੈ, ਉਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਜਿਸ ਤਰ੍ਹਾਂ ਕਿ ਮੈਂ ਜਦੋਂ ਬਰਗਾੜੀ ਵਾਲੇ ਕੇਸਿਸ ਵਿੱਚ ਦੇਖਿਆ ਸੀ, ਅਸੀਂ ਜਦੋਂ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਕੀਤੀ ਸੀ ਕਮਿਸ਼ਨ ਨੇ, ਤੇ ਕਮਿਸ਼ਨ ਨੇ ਇਨਕੁਆਇਰੀ ਨੇ ਅਲਟੀਮੇਟਲੀ ਪਾਇਆ ਸੀ ਕਿ ਚੀਫ ਉਸ ਵੇਲੇ ਦੇ ਜਿਹੜਾ ਡੀਜੀਪੀ ਸੀ, ਉਹ ਵੀ ਰਿਸਪੌਂਸਿਬਲ ਸੀ, ਉਸ ਵੇਲੇ ਦਾ ਚੀਫ ਮਿਨਿਸਟਰ ਵੀ ਰਿਸਪੌਂਸਿਬਲ ਸੀ।
ਕੌਣ ਸੀ?
ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸੀ ਔਰ ਡੀਜੀਪੀ ਸੁਮੇਧ ਸੈਣੀ ਸੀ। ਸਾਡੀ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਉਹਨਾਂ ਨੂੰ ਇੰਡਿਕਟ ਕੀਤਾ ਗਿਆ ਕਿ ਉਹ ਜ਼ਿੰਮੇਵਾਰ ਸੀ ਉਸ ਵੇਲੇ ਜਿਹੜੀ ਗੋਲੀ ਚੱਲੀ ਹੈ ਬਹਿਬਲ ਕਲਾਂ ਦੇ ਵਿੱਚ ਜਾਂ ਜਿਹੜੇ ਕੋਟਕਪੂਰੇ ਵਿੱਚ ਜੋ ਵੀ ਇਨਸੀਡੈਂਟ ਹੋਇਆ ਹੈ। ਤੋ ਇਹ ਡਿਪੈਂਡ ਕਰਦਾ ਹੈ ਨਾ, ਇਨਕੁਆਇਰੀ ਇਨਵੈਸਟੀਗੇਸ਼ਨ ਜਿਹੜੀ ਹੋਏਗੀ, ਉਹਦੇ ਤੇ ਆਊਟਕਮ ਕੀ ਹੁੰਦਾ, ਜੋ ਵੀ ਜ਼ਿੰਮੇਵਾਰ ਨੇ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾ ਸਕਦਾ।
ਹੁਣ ਤੁਹਾਡੇ ਗੱਲ ਉਧਰ ਥੋੜ੍ਹਾ ਜਿਹਾ ਦੂਜੇ ਪਾਸੇ ਤੁਰ ਪਈ। ਬੜੀ ਇੰਪੋਰਟੈਂਟ ਗੱਲ ਤੁਸੀਂ ਕਹੀ ਆ, ਤੁਸੀਂ ਇੰਡਾਈਟ ਕਰਤਾ, ਕਸੂਰ ਕੱਢਤਾ ਪ੍ਰਕਾਸ਼ ਸਿੰਘ ਬਾਦਲ ਦਾ, ਸੁਮੇਧ ਸੈਣੀ ਦਾ। ਫਿਰ ਤੁਹਾਡੀ ਰਿਪੋਰਟ ਤੋਂ ਬਾਅਦ ਫਿਰ ਕੀ ਹੋਇਆ? ਉਦੋਂ ਬਾਅਦ ਤੁਹਾਡੀ ਰਿਪੋਰਟ ਤੇ ਕੋਈ ਐਕਸ਼ਨ ਹੋਇਆ?
ਨਹੀਂ, ਰਿਪੋਰਟ ਦੇ ਉੱਤੇ ਜਿਹੜਾ ਐਕਸ਼ਨ ਹੈ ਤਾਂ ਸਾਰੇ ਸਾਹਮਣੇ ਪਬਲਿਕ ਡੋਮੇਨ 'ਚ ਹੈ। ਅਜੇ ਤੱਕ ਉਹਦਾ ਆਊਟਕਮ ਕੋਈ ਨਹੀਂ ਹੋਇਆ, ਬਟ ਪ੍ਰੋਸੀਡਿੰਗਸ ਤਾਂ ਚੱਲ ਹੀ ਰਹੀਆਂ ਨੇ ਨਾ। ਅਲਟੀਮੇਟਲੀ ਫਰੀਦਕੋਟ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਉਹਦੇ 'ਚ ਅਕਿਊਜ਼ ਨੇ, ਪੁਲਿਸ ਆਫੀਸਰਸ ਵੀ ਅਕਿਊਜ਼ ਨੇ, ਈਵਨ ਗਵਰਨਮੈਂਟ ਦੇ ਬਾਦਲ ਸਾਹਿਬ ਵੀ ਸ਼ਾਇਦ ਅਕਿਊਜ਼ ਬਣਾਏ ਗਏ ਸੀ ਉਹਨਾਂ 'ਚ, ਸੁਖਬੀਰ ਬਾਦਲ ਵੀ ਅਕਿਊਜ਼ ਬਣਾਇਆ ਗਿਆ। ਉਹਦਾ ਆਊਟਕਮ ਹੁਣ ਕੋਰਟ ਦੇਖੇਗਾ ਨਾ ਕੀ ਹੁੰਦਾ ਹੈ।
ਫਿਰ ਉਹ ਆਪਾਂ ਕਿਸੇ ਨੂੰ ਖੁੱਲ੍ਹਾ ਜਿਹਾ ਟਾਈਮ ਕੱਢ ਕੇ ਫਿਰ ਡੂਢ ਘੰਟਾ ਲਾਵਾਂਗੇ ਜੀ ਤੁਹਾਡੇ ਨਾਲ। ਫਿਰ ਰੰਧਾਵਾ ਸਾਹਿਬ, ਸਾਰੀ ਗੱਲ ਤੁਹਾਡੇ ਤੋਂ ਸਮਝਾਂਗੇ, ਤੁਹਾਡਾ ਨਾ ਤਜਰਬਾ, ਤਵੀਲ ਤਜਰਬਾ।
ਜ਼ਰੂਰ, ਬਹੁਤ।
ਕੋਰਟਾਂ ਦੇ ਵਿੱਚ ਬਹੁਤ ਇਹਨਾਂ ਨੇ ਇੰਪੋਰਟੈਂਟ ਫੈਸਲੇ ਕੀਤੇ ਆ। ਇੱਕ ਮੇਰਾ ਪਰਸਨਲ ਡੈਫਾਮੇਸ਼ਨ ਕੇਸ ਜਿਹਾ ਵੀ ਇਹਨਾਂ ਨੇ ਹੈਂਡਲ ਕੀਤਾ ਜਦੋਂ ਵਕੀਲ ਸੀ, ਮੈਨੂੰ ਯਾਦ ਹੈ। ਤੁਸੀਂ ਮੈਂ ਤੁਹਾਨੂੰ ਗੱਲ ਸੁਣਾ ਦਿਆਂ ਥੋੜ੍ਹੀ ਜਿਹੀ ਲਾਈਟ ਵੇਨ 'ਚ ਮੈਂ ਸੁਣਾ ਰਿਹਾ। ਇੱਕ ਜੱਜ ਸਾਹਿਬ ਸੀ ਜੀ, ਉਹ ਕਹਿੰਦੇ ਵੀ ਇਹ ਪੱਤਰਕਾਰ ਨੇ ਖਬਰ ਛਾਪੀ ਆ ਜੁਡੀਸ਼ੀਅਲ ਆਫੀਸਰ ਦੇ ਖਿਲਾਫ। ਇੱਕ ਜੱਜ ਲੇਡੀ ਸੀ, ਡਿਸਮਿਸ ਕਰਤੀ ਸੀ ਹਾਈ ਕੋਰਟ ਨੇ। ਉਹਤੇ ਲਾਇਆ ਸੀ ਇਲਜ਼ਾਮ ਵੀ ਇਹ ਇਨਡਿਸਪਲਿਨਡ ਐਂਡ ਟੈਂਪਰੇਟ ਆ। ਮੈਂ ਖਬਰ ਕਰਤੀ। ਮੈਂ ਨਾਲ ਦੋ ਜੱਜ ਹੋਰ ਡਿਸਮਿਸ ਹੋਏ ਸੀ, ਉਹਨਾਂ ਦੇ ਉੱਤੇ ਦੋਸ਼ ਸੀ ਭ੍ਰਸ਼ਟਾਚਾਰ ਦਾ। ਇਹ ਲੇਡੀ ਜੱਜ ਤੇ ਭ੍ਰਸ਼ਟਾਚਾਰ ਨਹੀਂ ਸੀ, ਇਨਟੈਂਪਰੇਟ, ਇਨਡਿਸਪਲਿਨ। ਉਹ ਮੈਂ ਇੱਕ ਸਾਂਝੀ ਲਾਈਨ ਬਣਾਤੀ ਸਿੰਟੈਕਸ ਵੀ ਆਹ ਜੱਜ on the charges of corruption and indiscipline। ਉਹ ਤਾਂ ਲਿਖਣ ਚ ਆ ਗਿਆ ਜੀ। ਉਹ ਮੈਡਮ ਨੇ ਕੇਸ ਕਰਤਾ। ਪਹਿਲਾਂ ਤਾਂ ਮੇਰਾ 1.5 ਸਾਲ ਗੇੜੇ ਵੱਜਦੇ ਰਹੇ, ਗੁੜਗਾਉਂ ਪਾਤਾ ਜੀ। ਉੱਥੇ ਉਹਦੇ ਰਿਸ਼ਤੇਦਾਰ ਜੱਜ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉੱਥੇ ਵਕੀਲ ਕੋਈ ਮੇਰਾ ਕੇਸ ਨਾ ਲਵੇ। ਦੋਸਤੋ, ਵੇਖੋ, ਇੱਕ ਇਹਨਾਂ ਦਾ ਕਹਿੰਦਾ ਜੀ ਇਹ ਜੱਜ ਦੇ ਉਲਟ ਖਬਰ ਛਾਪੀ ਨੇ, ਇਹ ਤਾਂ ਪੱਤਰਕਾਰ ਦਾ ਕੇਸ ਅਸੀਂ ਲੜਨਾ ਨਹੀਂ। ਚਲੋ ਜਾਂਦੇ ਰਹੇ, ਕੋਰਟ 'ਚ ਜਾਵਾਂ, ਹੋਰ ਦੱਸਦਾ, ਉੱਥੇ ਉਹਦਾ ਨਾਇਬ ਕੋਰਟ, ਮੈਂ ਐ ਖੜਾ ਹੋ ਗਿਆ, ਖਿੱਚ ਕੇ ਬਾਂਹ, ਕਹਿੰਦਾ ਸਿੱਧਾ ਹੋ ਖੜਾ, ਤੂੰ ਮੁਜਰਮ ਆ, you remember. ਖੈਰ ਜੀ, ਇਹ ਡਿਸਪਲਿਨ ਹੈ ਕੋਰਟ ਦਾ। ਹੋ ਗਏ। ਫੇਰ ਕੀ ਹੋਇਆ ਜੀ, ਜਦੋਂ 1.5 ਸਾਲ ਲੰਘ ਗਿਆ, ਫਿਰ ਮੈਂ ਇਹਨਾਂ ਕੋਲ ਆ ਗਿਆ। ਵਕੀਲ ਸਾਹਿਬ ਸੀ ਇਹ, ਵੈਰੀ ਸੀਨੀਅਰ ਐਡਵੋਕੇਟ ਰੰਧਾਵਾ ਸਾਹਿਬ ਨੇ ਮੇਰਾ ਕੇਸ ਲੜਿਆ। ਇੱਕ ਹਾਈ ਕੋਰਟ ਦੇ ਜੱਜ ਸਾਹਿਬ ਸਵਰਗਵਾਸ ਹੋ ਗਏ ਹੁਣ, ਉਹ ਗਰਮ ਹੋ ਗਏ।
ਇਹ ਕਹਿੰਦੇ, "This reporter has written against the judicial officer." ਉਹ ਲੱਗੇ ਸੀ ਡਿਸਮਿਸ ਕਰਨ ਕੇਸ ਨੂੰ। ਇਹ ਅੱਛਾ ਜੀ, ਤਰੀਕ ਦੇ ਦਿਓ, ਤਰੀਕ ਦੇ ਦਿਓ। ਇਹ ਨੁਆਂਸਸ ਹੈ ਇੱਕ ਵਕੀਲ ਦੀਆਂ। ਇਹ ਨੁਆਂਸਸ ਕਹਿੰਦੇ ਆ ਕਲੈਵਰਨੈਸ, ਇੰਟੈਲੀਜੈਂਸ। ਇਹਨਾਂ ਨੇ ਤਰੀਕ ਲੈ ਲਈ, ਇਹਨਾਂ ਨੂੰ ਰੋਸਟਰ ਚੇਂਜ ਹੋ ਗਿਆ, ਨਵਾਂ ਜੱਜ ਆ ਗਿਆ। ਫਿਰ ਕੀ ਹੋਇਆ ਜੀ? ਫਿਰ ਆਪਾਂ ਕੇਸ ਜਿੱਤ ਗਏ। ਫਿਰ ਇਹਨਾਂ ਨੇ ਮੈਨੂੰ ਉਹ ਕੇਸ 'ਚ ਆਜ਼ਾਦ ਕਰਾਤਾ। ਸੋ ਮੈਂ ਪਹਿਲਾਂ ਧੰਨਵਾਦ ਉਹਦਾ ਵੀ ਕਰਨਾ ਹੈ ਤੁਹਾਡਾ। So these are the nuances, finer points ਜਿਹੜਾ ਇੱਕ ਵਕੀਲ ਇਸਤੇਮਾਲ ਕਰਦਾ ਜੱਜ ਦਾ ਮੂਡ ਵੇਖ ਕੇ ਵੀ ਜੱਜ ਤੁਰ ਕਿੱਧਰਲੇ ਪਾਸੇ ਰਿਹਾ। ਤੇ ਫਿਰ ਇਹ ਜਿਹੜੀ ਕੋਰਟ ਦੀਆਂ ਪ੍ਰੋਸੀਡਿੰਗ ਦਾ ਦੋਸਤੋ, 4 ਸਾਲ ਮੈਂ ਹਾਈ ਕੋਰਟ ਕਵਰ ਕੀਤੀ ਤੇ ਜੱਜ ਸਾਹਿਬ ਇਹ ਵਕੀਲ ਸੀ, ਇਹਨਾਂ ਨੂੰ ਮਿਲਦੇ ਰਹੇ, ਹੋਰ ਜੱਜਾਂ ਨੂੰ ਵੇਖਿਆ ਕਿਵੇਂ ਉਹ ਐਡਵੋਕੇਟਸ ਨਾਲ ਕਮਿਊਨੀਕੇਟ ਕਰਦੇ ਆ, ਕਿਵੇਂ they mine for the truth, ਸੱਚਾਈ ਕੱਢਣ ਦੀ ਕੋਸ਼ਿਸ਼ ਕਰਦੇ ਆ। ਸੋ ਤਜਰਬਾ ਗੁਰੂ ਮਹਾਰਾਜ ਦੀ ਮਿਹਰ ਨਾਲ ਮੇਰੇ ਕੋਲ ਹੈਗਾ ਤੇ ਬਾਕੀ ਤੁਹਾਡੇ ਨਾਲ ਵੀ ਮੇਰਾ ਉਦੋਂ ਮੁਲਾਕਾਤ ਹੋਈ ਆ।
ਬਹੁਤ ਬਹੁਤ ਨਹੀਂ, ਬਸ ਮਿਹਰਬਾਨੀ ਜੀ।
ਤੇ ਕੁਝ ਹੋਰ ਕਹਿਣਾ ਚਾਹੋਗੇ ਪਲੀਜ਼? ਲਓ ਦੋਸਤੋ, ਇਸ ਮੁਲਾਕਾਤ ਨੂੰ ਤਾਂ ਅੱਜ ਕਰ ਦਿੰਦੇ ਤੇ ਖਤਮ, ਪਰ ਇਹਨਾਂ ਤੋਂ ਲੈ ਲੈਂਦੇ ਇੱਕ ਵਾਅਦਾ, ਜਿਹੜਾ ਬੇਅਦਬੀਆਂ ਦੇ ਮਾਮਲੇ 'ਚ ਤੁਸੀਂ ਗੱਲਾਂ ਭੁੱਲ ਭੱਲ ਗਏ ਹੋਵੋਗੇ, 6 ਮਹੀਨਿਆਂ ਬਾਅਦ ਬੰਦੇ ਭੁੱਲ ਜਾਂਦੇ ਆ, ਮਤਲਬ ਕਿ ਨਵੀਂ ਸੋਚ ਆ ਜਾਂਦੀ ਆ। ਫਿਰ ਹੁਣ ਸਮਾਂ ਬਹੁਤ ਹੋ ਗਿਆ। ਉਹ ਜਿਹੜੀ ਬੇਅਦਬੀ ਵਾਲਾ ਸਾਰਾ ਕਾਂਡ, ਅਕਾਲੀ ਦਲ ਬਾਦਲ ਦੀ ਸਰਕਾਰ, ਸੁਮੇਧ ਸਿੰਘ ਸੈਣੀ ਤੇ ਹੋਰ ਅਲਮ ਗੱਲਮ ਕਿੰਨੇ ਬੰਦੇ, ਉਹ ਸਾਰਾ ਕੁਝ ਆਪਾਂ ਰੀਵਿਜ਼ਿਟ ਕਰਾਂਗੇ ਜੱਜ ਸਾਹਿਬ ਦੀ ਮਦਦ ਦੇ ਨਾਲ। ਵਨ ਫਾਈਨ ਡੇ ਟਾਈਮ ਲੈ ਕੇ ਇਹਨਾਂ ਕੋਲ ਫੇਰ ਆਵਾਂਗੇ ਜੀ। ਇਜਾਜ਼ਤ ਦਿਓਗੇ ਸਾਨੂੰ? ਸਤਿ ਸ਼੍ਰੀ ਅਕਾਲ ਜੀ, ਖੁਦਾ ਹਾਫਿਜ਼।
ਸਤਿ ਸ਼੍ਰੀ ਅਕਾਲ।